ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਹੋਊ। ਦਮ ਰੱਖਦੀ ਆ ਨਾ ਬੰਦਾ ਬਣਾਉਣ ਦੀ, ਪਾ ਕੇ ਦਿਖਾ ਬੱਚਾ।
ਜਾਂ ਮਰੂੰਗੀ ਜਾਂ ਮਾਰੂੰਗੀ, ਦਮ ਰੱਖਦੀ ਆਂ, ਇੱਕ ਵਾਰ ਇੱਥੇ ਆ ਕੇ ਦਿਖਾ। manjeet kaur ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਐਕਟਿਵ ਆ, ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ sukh ratia ਵੀ ਐਕਟਿਵ ਆ। ਤੁਹਾਨੂੰ ਦੱਸ ਦਈਏ, ਇਹਨਾਂ ਦੀ ਕੰਟਰੋਵਰਸੀ ਲਗਾਤਾਰ ਵੱਧਦੀ ਜਾ ਰਹੀ ਹੈ। ਅਸੀਂ ਇੱਕ ਦੂਜੇ ਨੂੰ ਰਿਪਲਾਈ ਕਰ ਰਹੇ ਨੇ, ਗਰਮਾ ਗਰਮੀ ਹੋ ਰਹੇ ਨੇ। ਪਰ ਤੁਹਾਨੂੰ ਦੱਸ ਦਈਏ, sukh ratia ਇਸ ਸਮੇਂ Bombey ਦੇ ਵਿੱਚ ਆ। Tanu ਨਾਮ ਦੀ ਕੁੜੀ ਦੇ ਨਾਲ ਉਹ ਲਗਾਤਾਰ ਰੀਲਸ ਵਗੈਰਾ ਪਾ ਰਿਹਾ ਹੈ, ਵੀਡੀਓ ਪਾ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ manjeet kaur ਵੀ ਉਹਨਾਂ ਦੇ ਖਿਲਾਫ ਵੀਡੀਓ ਪਾ ਰਹੀ ਆ। ਹੁਣ manjeet kaur ਨੇ ਇੱਕ ਇੰਟਰਵਿਊ ਦਿੱਤਾ, ਉਸ ਦੇ ਵਿੱਚ ਬੋਲ ਰਹੀ ਹੈ, ਜਾਂ ਮਰ ਜੂੰਗੀ ਜਾਂ ਮਾਰ ਦੂੰਗੀ, ਮੈਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ। ਆਉਣ ਵਾਲੇ 10 ਦਿਨਾਂ ਦੇ ਵਿੱਚ ਮੈਂ Bombey ਜਾਵਾਂਗੀ, ਉੱਥੇ ਉਸ ਦਾ ਕੀ ਹਾਲ ਹੋਏਗਾ ਮੈਨੂੰ ਨਹੀਂ ਪਤਾ, ਕੁੜੀ ਦਾ ਕੀ ਹਾਲ ਹੋਏਗਾ ਮੈਨੂੰ ਨਹੀਂ ਪਤਾ। ਹੁਣ ਇਹਨਾਂ ਦੀ ਕੰਟਰੋਵਰਸੀ ਲਗਾਤਾਰ ਬਾਈ ਜੀ ਗਰਮ ਹੁੰਦੀ ਜਾ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਹਰ ਇੱਕ ਬੰਦਾ ਅੱਜ ਦੀ ਡੇਟ ਦੇ ਵਿੱਚ ਆਪਣੀ ਵੀਡੀਓ ਪਾ ਕੇ ਆਪਣੇ ਦਿਲ ਦਾ ਦਰਦ, ਆਪਣੇ ਦਿਲ ਦੀ ਭੜਾਸ ਕੱਢ ਦਿੰਦਾ ਸੋਸ਼ਲ ਮੀਡੀਆ ਤੇ। ਤੇ ਇਹਨਾਂ ਦਾ ਮੁੱਦਾ ਲਗਾਤਾਰ ਗਰਮਾਇਆ ਜਾ ਰਿਹਾ। ਕਿਉਂ? ਕਿਉਂਕਿ ਇਹ ਇਕੱਠੇ ਹੁੰਦੇ ਸੀ ਕਦੇ, ਐਨ ਬਿਲਕੁਲ ਵੀਡੀਓ ਪਾਉਂਦੇ ਸੀ, ਇਕੱਠੇ ਰਹਿੰਦੇ ਸੀ, ਆਪਸ ਵਿੱਚ ਮਿਲਦੇ ਜੁਲਦੇ ਸੀ, ਪਰਿਵਾਰ ਦੇ ਵਿੱਚ ਵੀ ਇੱਕ ਦੂਜੇ ਨੂੰ ਜਾਣਦੇ, ਘਰ ਵੀ ਜਾਂਦੀ ਸੀ। manjeet kaur ਦਾ ਕਹਿਣਾ, ਵਿਆਹ ਦੇ ਵਾਅਦੇ ਵੀ ਕੀਤੇ ਜਾਂਦੇ ਨੇ ਪਰ ਵਿਆਹ ਜੋ ਨਹੀਂ ਹੁੰਦਾ। ਹੁਣ sukh ratia ਛੱਡ ਚੁੱਕਿਆ manjeet kaur ਨੂੰ। manjeet kaur ਨੂੰ ਗੁੱਸਾ ਤੇ ਗੁੱਸਾ manjeet kaur ਲਗਾਤਾਰ ਕੱਢ ਰਹੀ ਹੈ, ਕਿਉਂਕਿ ਜਦੋਂ ਗੱਲਬਾਤ ਹੁੰਦੀ ਆ, ਪਿਆਰ ਹੁੰਦਾ, ਪਰ ਅਚਾਨਕ ਜਦੋਂ ਝਟਕਾ ਲੱਗਦਾ ਤੇ ਉਹੀ ਸਾਹਮਣੇ ਵਾਲਾ ਕਿਸੇ ਹੋਰ ਨਾਲ ਚਿਪਕ ਚਿਪਕ ਕੇ ਵੀਡੀਓ ਪਾਉਂਦਾ, ਦੁੱਖ ਲੱਗਦਾ। ਤੇ ਆਹ ਕੁੜੀ ਲਗਾਤਾਰ ਬੋਲ ਰਹੀ ਆ ਕਿ ਮੈਂ Bombey ਜਾ ਰਹੀ ਹਾਂ, ਫਿਰ ਦੇਖਿਓ ਕੀ ਹੁੰਦਾ, ਮੈਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ। ਪਰ ਸਾਡੇ ਵੱਲੋਂ ਇਹੀ ਅਪੀਲ ਹੈ ਕਿ ਇਸ ਕੰਟਰੋਵਰਸੀ ਨੂੰ ਇੱਥੇ ਖਤਮ ਕਰ ਦਿੱਤਾ ਜਾਵੇ, ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰ ਲੈਣ, ਇੱਕ ਹੋ ਜਾਣ, ਤਾਂ ਕਿ ਲੋਕਾਂ ਨੂੰ ਜੋ ਸੰਦੇਸ਼ ਜਾ ਰਿਹਾ ਇਹ ਸੰਦੇਸ਼ ਇੱਥੋਂ ਤੱਕ ਹੀ ਰਹੇ, ਕਿਉਂਕਿ ਇਹ ਸੰਦੇਸ਼ ਗਲਤ ਜਾ ਰਿਹਾ। ਲੋਕਾਂ ਦੇ ਵੀ ਬੱਚੇ ਨੇ, ਉਹ ਕੀ ਸੋਚਣਗੇ, ਲੋਕਾਂ ਦੀਆਂ ਵੀ ਕੁੜੀਆਂ ਨੇ, ਉਹ ਕੀ ਸੋਚਣਗੀਆਂ। ਇਹ ਹੁਣ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣੀ ਆ ਇੱਕ ਕਮੈਂਟ ਕਰਕੇ ਕਿ ਹੁਣ manjeet kaur ਤੇ sukh ratia ਜੋ ਵੀ ਸੋਸ਼ਲ ਮੀਡੀਆ ਤੇ ਕਰ ਰਹੇ ਨੇ, ਇਹ ਸਹੀ ਕਰ ਰਹੇ ਨੇ, ਗਲਤ ਕਰ ਰਹੇ ਨੇ, ਇਹ ਲੋਕਾਂ ਨੂੰ ਮੈਸੇਜ ਕਿੱਦਾਂ ਦਾ ਦੇ ਰਹੇ ਨੇ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ। ਆਉਣ ਵਾਲੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।